ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਨੈਕਸਟ ਆਰਕੀਟੈਕਟ ਦੇ ਦਫ਼ਤਰ ਦੇ ਵਿੱਚ ਪਹੁੰਚੇ ਹਾਂ, ਜੋ ਬਾਈ ਕੋਠੀਆਂ ਦੇ ਨਕਸ਼ੇ ਵੀ ਬਣਾਉਂਦੇ ਆ ਤੇ ਕੋਠੀਆਂ ਤੇ ਲੋਨ ਵੀ ਕਰਾਉਂਦੇ ਆ। ਸ਼ਹਿਰੀ ਪ੍ਰਾਪਰਟੀ ਹੋਵੇ ਜਾਂ ਪਿੰਡ ਵਾਲੀ ਪ੍ਰਾਪਰਟੀ ਹੋਵੇ, ਸਾਰਿਆਂ ਤੇ ਲੋਨ ਕਰਾਉਂਦੇ ਆ। ਬਾਈ ਨਾਲ ਗੱਲਬਾਤ ਕਰਦੇ ਆ ਅੱਜ। ਤੁਸੀਂ ਸਾਡੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਹਾਂਜੀ ਬਾਈ ਜੀ, ਪਹਿਲਾਂ ਤੁਸੀਂ ਆਪਣਾ ਨੇਮ ਦੱਸੋ, ਫਿਰ ਆਪਣੇ ਆਫਿਸ ਦੀ Location ਦੱਸੋ, ਆਪਾਂ ਕਿੱਥੇ ਖੜੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਨਵੀਰ ਸਿੰਘ, ਇੰਜੀਨੀਅਰ, ਨੈਕਸਟ ਆਰਕੀਟੈਕਟ, ਬਠਿੰਡਾ। ਤੇ ਆਪਣੇ ਆਫਿਸ ਦਾ ਐਡਰੈਸ ਹੈਗਾ opposite DAV college, street number 9, BBL road, Bathinda 'ਚ।
ਆਪਣੇ ਦਫ਼ਤਰ ਦੇ ਵਿੱਚ ਕੀ ਕੀ ਸਰਵਿਸਾਂ ਪ੍ਰੋਵਾਈਡ ਨੇ ਬਾਈ ਜੀ?
ਸਰ, ਆਪਾਂ ਘਰਾਂ ਕੋਠੀਆਂ ਦੇ ਨਕਸ਼ੇ, ਹਸਪਤਾਲਾਂ ਦੇ ਨਕਸ਼ੇ, ਕਿਸੇ ਵੀ ਤਰ੍ਹਾਂ ਦਾ ਲੇਆਊਟ ਕਰਵਾਉਣਾ ਚਾਹੁੰਦੇ ਹਾਂ, ਹਰ ਇੱਕ ਤਰ੍ਹਾਂ ਦਾ ਆਪਾਂ ਪਲਾਨ ਕਰਕੇ ਦਿੰਦੇ ਹਾਂ।
ਕੋਈ ਆਪਣੇ ਇੰਟੀਰੀਅਰ ਵਰਕ ਵੀ ਕਰਦੇ ਹੋ ਬਾਈ ਜੀ?
ਇੰਟੀਰੀਅਰ ਵਰਕ ਵੀ ਹੋ ਗਿਆ ਸਰ, ਨਾਲ ਆਪਾਂ ਵਾਸਤੂ ਦੇ ਅਕੋਰਡਿੰਗ ਮੈਪ ਵੀ ਬਣਾਉਣੇ ਆ, ਵਾਸਤੂ ਦੇ ਅਕੋਰਡਿੰਗ ਆਪਾਂ ਕਲਰ ਕੰਬੀਨੇਸ਼ਨ ਵੀ ਦੱਸਦੇ ਹਾਂ ਵੀ ਜਿੱਦਾਂ ਤੁਹਾਡੀ ਦਿਸ਼ਾ ਦੇ ਅਕੋਰਡਿੰਗ ਟਾਇਲਟ ਸ਼ੀਟ ਦੇ ਉੱਤੇ ਵੀ ਆਪਾਂ ਕਿਹੜਾ ਕਿਹੜਾ ਕਲਰ ਲਗਾਉਣਾ ਹੈ ਜਾਂ ਆਪਾਂ ਕੋਈ ਵਾਲ ਤੇ ਕਿਹੜਾ ਕਲਰ ਕਰਨਾ ਹੈ, ਆਪਾਂ ਟੋਟਲ ਡਿਟੇਲਸ ਦੇਵਾਂਗੇ ਸਰ।
ਤੇ ਹੋਰ ਤੁਸੀਂ ਕੀ ਕੀ ਸਰਵਿਸਾਂ ਪ੍ਰੋਵਾਈਡ ਕਰਦੇ ਹੋ?
ਨਾਲ ਆਪਣੇ ਪ੍ਰਾਪਰਟੀ ਵੈਲਿਊਏਸ਼ਨ ਸਰ, ਵਿਦੇਸ਼ ਜਾਣ ਵਾਸਤੇ embassy valuation with material project ਵੀ ਕਰਦੇ ਹਾਂ ਸਰ ਆਪਾਂ। ਜੇ ਕਿਸੇ ਕੋਲ ਟਾਈਮ ਨਹੀਂ ਹੈਗਾ ਅੱਜ ਦੇ ਟਾਈਮ, ਉਹ ਦੇਖੋ ਹਰ ਇੱਕ ਬੰਦਾ ਬਿਜ਼ੀ ਹੈ ਅੱਜ ਦੇ ਟਾਈਮ, ਤਾਂ ਕਿਸੇ ਕੋਲ ਟਾਈਮ ਦੀ ਸ਼ਾਰਟਿੰਗ ਹੈ ਤਾਂ ਅਸੀਂ ਵਿਦ ਮਟੀਰੀਅਲ ਪ੍ਰੋਜੈਕਟ ਵੀ ਕਰਦੇ ਹਾਂ।
ਤੇ ਮੈਂ ਸੁਣਿਆ ਬਾਈ ਤੁਸੀਂ ਹੋਮ ਲੋਨ ਵੀ ਕਰਾਉਣੇ ਜੀ?
ਹਾਂਜੀ, ਆਪਾਂ ਹੋਮ ਲੋਨ ਦੇ ਨਾਲ ਨਾਲ lap case, property case loan ਵੀ ਬੋਲ ਦਿੰਦੇ ਹਾਂ, ਲੈਪ ਕੇਸ, ਉਹ ਦੋਨੋਂ ਤਰ੍ਹਾਂ ਦੇ ਲੋਨ ਹੀ ਕਰਵਾਉਣੇ ਆ।
ਉਹਦੇ ਵਿੱਚ ਜਿਹੜੇ ਹੋਮ ਲੋਨ ਹੁੰਦੇ ਜਾਂ ਵੀ ਉਹਦੀ ਕੀ ਕੀ ਰਿਕੁਆਇਰਮੈਂਟ ਰਹਿੰਦੇ ਜੇ ਕੋਈ ਵੀ ਕਰਵਾਉਣਾ ਚਾਹੁੰਦਾ ਹੈਗਾ?
ਸਰ, ਇੱਕ ਰਿਕੁਆਇਰਮੈਂਟ ਕਸਟਮਰ ਦੇ ਅਕੋਰਡਿੰਗ ਚੱਲਦੇ ਆ ਸਰ, ਜਿੰਨਾ ਉਹਦੀ ਰਿਕੁਆਇਰਮੈਂਟ ਹੈਗਾ ਉਹਦੇ ਅਕੋਰਡਿੰਗ ਕਰਵਾ ਕੇ ਦਿੰਦੇ ਆ। ਬਾਕੀ ਜੇ ਗਵਰਨਮੈਂਟ EMPLOYEE ਹੈਗਾ ਤਾਂ ਉਹਦੇ ਲਈ ਆਪਾਂ ਨੂੰ ਫਾਰਮ 16 ਚਾਹੀਦੇ 2 ਸਾਲ ਦੀ, 3 ਮੰਥ ਦਾ ਸੈਲਰੀ ਸਲਿੱਪ ਚਾਹੀਦੀ ਹੈ, ਅਪਰੂਵਡ ਮੈਪ ਚਾਹੀਦਾ ਹੈ, ਰਜਿਸਟਰੀ ਦੀ ਕਾਪੀ ਚਾਹੀਦੀ ਹੈ, KYC ਚਾਹੀਦੀ ਹੈ ਸਰ। ਅਪਰੂਵਡ ਮੈਪ ਦਾ ਆਪਣਾ ਖੁਦ ਦਾ ਪ੍ਰਬੰਧ ਆਪਾਂ ਕਮੇਟੀ ਦੇ ਵਿੱਚੋਂ ਵੀ ਕਰਵਾ ਕੇ ਦੇਵਾਂਗੇ, ਕਾਰਪੋਰੇਸ਼ਨ ਚੋਂ ਵੀ ਕਰਵਾ ਕੇ ਦੇਵਾਂਗੇ, ਆਪਣੇ BDA ਚੋਂ ਵੀ ਕਰਵਾ ਕੇ ਦੇਵਾਂਗੇ ਪੁੱਡਾ ਪ੍ਰੂਫ।
ਇੱਕ ਬਾਈ ਜੀ, ਆਮ ਤੌਰ ਤੇ ਲੋਕਾਂ ਦੇ ਸਵਾਲ ਹੁੰਦੇ ਆ, ਜਿਹੜੀ ਪਿੰਡਾਂ ਦੀ ਪ੍ਰਾਪਰਟੀ ਹੁੰਦੀ ਹੈ, ਜਿਵੇਂ ਆਪਣਾ ਹਾਊਸ ਕਹਿੰਦੇ ਆ ਹਨਾ ਵੀ ਇੱਥੇ ਸ਼ਹਿਰੀ ਤਾਂ ਪ੍ਰਾਪਰਟੀ ਤੇ ਲੋਨ ਹੋ ਜਾਂਦਾ, ਕੀ ਪਿੰਡਾਂ ਦੀ ਪ੍ਰਾਪਰਟੀ ਤੇ ਵੀ ਤੁਸੀਂ ਲੋਨ ਕਰਾ ਕੇ ਦਿੰਦੇ ਹੋ?
ਬਿਲਕੁਲ ਸਰ।
ਉਹਦੀ ਕੀ ਰਿਕੁਆਇਰਮੈਂਟ ਰਹਿੰਦੀ ਆ, ਸਾਰੀ ਦੱਸੋ ਡਿਟੇਲ ਦੇ ਵਿੱਚ ਜੀ।
ਸਰ ਜੀ ਦੇਖੋ, ਜੇ ਗਵਰਨਮੈਂਟ ਬੈਂਕ ਚੋਂ ਤੁਸੀਂ ਲੋਨ ਲੈਣਾ ਚਾਹੁੰਦੇ ਹੋ ਤਾਂ ਤੁਹਾਡੀ ਸੈਲਰੀ ਹੋਣੀ ਚਾਹੀਦੀ ਹੈ। ਤੁਸੀਂ ਗਵਰਨਮੈਂਟ ਜੌਬ ਤੇ ਕਿਸੇ ਵੀ ਫੀਲਡ ਦੇ ਵਿੱਚ ਜਾਂ ਪ੍ਰਾਈਵੇਟ ਜੌਬ ਤੇ ਕਿਸੇ ਵੀ ਫੀਲਡ ਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਸੈਲਰੀ ਹੋਣੀ ਚਾਹੀਦੀ ਹੈ ਤਾਂ ਲੋਨ ਹੋ ਜਾਏਗਾ। ਬਟ ਉਹਦੇ ਵਿੱਚ ਇੱਕ ਰੈੱਡ ਲਾਈਨ 'ਚ ਨਾ ਪ੍ਰਾਪਰਟੀ ਹੋਵੇ, ਰੈਵਨਿਊ ਰਿਕਾਰਡ ਦੀ ਪ੍ਰਾਪਰਟੀ ਹੋਣੀ ਚਾਹੀਦੀ ਹੈ, ਕਿੱਲਾ ਨੰਬਰ ਵਾਲੀ, ਜਿੱਦਾਂ ਆਪਾਂ ਜ਼ਮੀਨ ਦੇ ਵਿੱਚ ਹੋ ਗਿਆ, ਰਕਬਾ ਹੋ ਗਿਆ, ਜਾਂ ਕੋਈ ਰਜਿਸਟਰੀ ਹੋਣੀ ਚਾਹੀਦੀ ਹੈ।
ਅੱਛਾ, ਜੇ ਸਰ ਕੋਈ ਮੁਲਾਜ਼ਮ ਨਹੀਂ ਹੈਗਾ ਫੇਰ ਵੀ ਉਸਦਾ ਹਾਊਸ ਲੋਨ ਕਰਵਾ ਦਿੰਦੇ ਹੋ?
ਹਾਂਜੀ, ਫਿਰ ਗਵਰਨਮੈਂਟ ਬੈਂਕ ਚੋਂ ਥੋੜ੍ਹਾ ਜਿਹਾ ਟਫ ਹੋ ਜਾਂਦਾ ਵੀ ਪ੍ਰਾਈਵੇਟ ਬੈਂਕ ਉਹਦੇ ਵਾਸਤੇ ਕਰਦਾ ਸਰ।
ਅੱਛਾ, ਜਿਵੇਂ ਅੱਜ ਕੱਲ੍ਹ ਵੀ ਸਾਰੇ ਜਿਹੜਾ ਕਸਟਮਰ ਲੋਨ ਕਰਾਉਣਾ ਚਾਹੁੰਦਾ, ਕੀ ਸਾਰਾ ਕੰਮ ਤੁਸੀਂ ਵਰਕ ਆਪ ਕਰਕੇ ਦਿੰਦੇ ਹੋ, ਲੋਨ ਕੰਪਲੀਟ ਕਰਵਾ ਦਿੰਦੇ ਹੋ?
ਬਿਲਕੁਲ ਸਰ, ਸਾਡੀ ਫੁੱਲੀ ਸਰਵਿਸ ਅਸੀਂ ਪ੍ਰੋਵਾਈਡ ਕਰਾਵਾਂਗੇ ਸਰ। ਕਸਟਮਰ ਨੂੰ ਕਿਸੇ ਤਰ੍ਹਾਂ ਦੀ ਸਿਰਫ ਸਾਈਨ ਕਰਨ ਲਈ ਆਉਣਾ ਪਏਗਾ।
ਸਾਡੇ ਕੋਲ ਡਾਕੂਮੈਂਟ ਪਹੁੰਚਾਉਣੇ ਆ ਤੇ ਬੈਂਕ ਤੋਂ ਉਹਨਾਂ ਨੂੰ ਜਾਣ ਦੀ ਜ਼ਰੂਰਤ ਨਹੀਂ, ਸਾਰੇ ਬੈਂਕ 'ਚ ਸਾਈਨ ਕਰਨ ਤੇ ਸਾਡੇ ਕੋਲ ਡਾਕੂਮੈਂਟ ਦੇਣ ਲਈ ਆਉਣਾ ਪਏਗਾ। ਬਾਕੀ ਫੁੱਲੀ ਸਰਵਿਸ ਦੇਵਾਂਗੇ ਸਰ।
ਸੋ ਜਿਹੜਾ ਤੁਸੀਂ ਲੋਨ ਕਰਾਉਂਦੇ ਹੋ, ਉਹਨਾਂ ਦਾ ਕਿੰਨੇ ਕੁ ਦਿਨਾਂ ਦੇ ਵਿੱਚ ਤੁਸੀਂ ਲੋਨ ਪਾਸ ਕਰਵਾ ਦਿੰਦੇ ਹੋ?
ਸਰ, ਬਾਕੀ ਤਾਂ ਦੇਖੋ ਡਾਕੂਮੈਂਟੇਸ਼ਨ ਤੇ ਥੋੜਾ ਜਿਹਾ ਟਾਈਮ ਲੱਗਦਾ ਹੈ, ਨਹੀਂ ਤਾਂ 15 ਡੇਜ਼ ਮਿਨੀਮਮ ਹੁੰਦੇ ਆ ਸਰ, ਮੈਕਸਿਮਮ ਸੌਰੀ।
ਠੀਕ ਹੈ ਜੀ।
ਹਾਂਜੀ।
ਇੱਕ ਸਰ ਹੋਰ ਸੀ, ਜਿਹੜੇ ਤੁਸੀਂ ਨਕਸ਼ੇ ਬਣਾਉਂਦੇ ਆ, ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਕਿੱਥੇ ਕਿੱਥੇ ਪ੍ਰੋਜੈਕਟ ਚੱਲਦੇ ਆ ਤੇ ਕਿੰਨੇ ਆਪਣੇ ਆਫਿਸ ਦਾ ਕਿਹੜੀ ਕਿਹੜੀ ਕਿੱਥੇ ਕਿੱਥੇ ਬ੍ਰਾਂਚ ਹੈ ਜੀ?
ਸਰ, ਪ੍ਰੋਜੈਕਟ ਆਪਣੇ ਆਲ ਓਵਰ ਇੰਡੀਆ ਚੱਲ ਰਹੇ ਹੈ।
ਅੱਛਾ ਜੀ।
ਬਠਿੰਡਾ ਦੇ ਵਿੱਚ ਵੀ ਆਪਣੀ ਕਾਫੀ ਪ੍ਰੋਜੈਕਟ ਚੱਲ ਰਹੇ, ਜਲੰਧਰ ਸਾਈਡ ਵੀ ਆਪਾਂ ਕਰ ਰਹੇ ਹਾਂ, ਪਟਿਆਲਾ ਵੀ ਹੈਗਾ ਸਰ। ਵੈਸੇ ਆਪਾਂ ਆਊਟ ਆਫ ਸਟੇਟ ਵੀ ਚੱਲ ਰਹੇ ਹਾਂ, ਜਿਵੇਂ ਆਪਾਂ ਯੂਪੀ ਦੇ ਵਿੱਚ ਪੀਲੀਭੀਤ ਆਪਣੇ ਪੰਜਾਬੀ ਲੋਕ ਬਹੁਤ ਹੈ, ਉੱਥੇ ਆਪਣੇ ਤਕਰੀਬਨ 7-8 ਪ੍ਰੋਜੈਕਟ ਚੱਲ ਰਹੇ ਹੈ। ਆਪਾਂ ਪਹਿਲਾਂ ਬੋਲਿਆ ਹੈ, ਵਿਦ ਮਟੀਰੀਅਲ ਪ੍ਰੋਜੈਕਟ ਵੀ ਆਪਾਂ ਕਰਦੇ ਹਾਂ। ਜੇ ਕਿਸੇ ਕੋਲ ਨਹੀਂ ਟਾਈਮ ਹੈਗਾ ਕਲਾਇੰਟ ਕੋਲ, ਤਾਂ ਸਾਡੇ ਨਾਲ ਫੁੱਲੀ ਸਰਵਿਸ ਲੈ ਸਕਦਾ ਹੈ।
ਠੀਕ ਹੈ। ਤੇ ਹੁਣ ਆਪਣੇ ਆਫਿਸਾਂ ਦੀ ਜੇ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ, ਆਪਣੇ ਆਫਿਸ ਕਿੱਥੇ ਕਿੱਥੇ ਆ, ਉਹ ਥੋੜ੍ਹੀ ਜਾਣਕਾਰੀ ਦੇ ਦਿਓ।
ਸਰ, ਆਪਣਾ ਹੈੱਡ ਆਫਿਸ ਮਾਨਸਾ ਹੈ, Waterworks Road, Civil Hospital Road, ਆਪਣਾ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਵਾਲੀ ਗਲੀ 'ਚ ਮਾਨਸਾ ਵੀ ਹੈ। ਮੌੜ ਮੰਡੀ ਵੀ ਆਪਣਾ ਆਫਿਸ ਹੈ ਸਰ, ਤਲਵੰਡੀ ਸਾਬੋ ਵੀ ਆਪਣੀ ਬ੍ਰਾਂਚ ਹੈ ਤੇ ਬਠਿੰਡਾ ਦਾ ਆਪਣੇ ਆਲਰੇਡੀ ਤੁਹਾਨੂੰ ਦੱਸ ਚੁੱਕੇ ਸਰ, ਬੀਬੀਆਰ ਰੋਡ ਤੇ।
ਹਾਂਜੀ ਦੋਸਤੋ, ਜੇ ਕਿਸੇ ਵੀਰ ਨੇ ਨਕਸ਼ੇ ਬਣਾਉਣੇ ਆ ਕੋਠੀਆਂ ਦੇ ਜਾਂ ਲੋਨ ਕਰਾਉਣੇ ਆ, ਬਾਈ ਜੀ ਨਾਲ ਜ਼ਰੂਰ ਸੰਪਰਕ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ।